ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਤੁਸੀਂ? ਲਓ ਜੀ, ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਤਾਂ ਜਾਣਕਾਰੀ ਹੈਗੀ ਓ ਹੈਗੀ ਆ ਕਿ 13 ਤਰੀਕ ਨੂੰ, 13 ਜੂਨ ਨੂੰ ਡਾਕੂਆਂ ਦਾ ਮੁੰਡਾ 3 ਆ ਰਹੀ ਆ ਤੇ ਉਹਦਾ ਫਾਈਨਲ ਜਿਹੜਾ ਕੰਮ ਚੱਲ ਰਿਹਾ ਲਗਾਤਾਰ, ਉਹਦੀ ਅੱਜ ਡਬਿੰਗ ਵਾਸਤੇ ਮੈਂ ਵੀ ਪਹੁੰਚਿਆ। ਮੇਰੇ ਨਾਲ ਹੋਰ ਮੇਰੇ ਬਹੁਤ ਸਾਰੇ ਆਰਟਿਸਟ ਭਰਾ ਬੈਠੇ ਨੇ ਤੇ ਉਹ ਵੀ ਆਪਣੀ ਡਬਿੰਗ ਕਰ ਰਹੇ ਨੇ ਤੇ ਨਾਲ ਰੰਗ ਦੇ ਬਾਈ ਹੋਣੀ ਸਾਰੇ ਵੀਰ ਤੇ ਇਹ ਨੇ ਉਹ ਡਾਇਰੈਕਟਰ ਜਿਨ੍ਹਾਂ ਦੀ ਅਸੀਂ ਪਹਿਲਾਂ ਵੀ ਇੱਕ ਫਿਲਮ ਦੇਖੀ ਸੀ, ਬਹੁਤ ਪਿਆਰੀ ਫਿਲਮ, ਰੋਡੇ ਕਾਲਜ, ਹੈਪੀ ਰੋਡੇ ਬਾਈ, ਹਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਨਾਲ ਰਜਿੰਦਰ ਜੀ, ਜਿਨ੍ਹਾਂ ਨੇ ਪਤਾ ਹੀ ਨਹੀਂ ਅਨੇਕਾਂ ਹੀ ਫਿਲਮਾਂ ਨੂੰ ਸਹੀ ਫਾਈਨਲ ਰੂਪ ਦਿੱਤਾ। ਇਹਨਾਂ ਦੀ ਡਬਿੰਗ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਇੱਕ ਜਿਹੜੀ ਵੀ ਅੱਛੀ ਫਿਲਮ ਹੈਗੀ ਆ, ਉਹਦੇ ਵਿੱਚ ਆਖਰੀ ਫੀਲ ਜਿਹੜਾ ਹੋਣਾ ਚਾਹੀਦਾ, ਉਹ ਬਾਈ ਰਜਿੰਦਰ ਜੀ ਹੁਣੀ ਭਰਦੇ ਨੇ, ਸਹੀ ਫੀਲ ਜਿਹੜਾ ਹੋਣਾ ਚਾਹੀਦਾ। ਤੇ ਉਹ ਅੱਜ ਬੈਠੇ ਆ।
ਨਵੀ ਪੰਗੂ।
ਹਾਂ, ਨਵੀ।
ਸਤਿ ਸ਼੍ਰੀ ਅਕਾਲ ਜੀ।
ਗਾਣੇ ਜਿਹਨੇ ਖੰਜਰ ਚਲਾਏ, ਅਸੀਂ ਸਭ ਜਾਣਦੇ ਹਾਂ।
ਹਾਏ, ਕਿਆ ਬਾਤ ਬਾਈ।
ਗਾਣੇ ਦੱਸੀ ਆਪਦੇ।
ਹਾਂ, ਨਵੀ ਜ਼ਰੂਰ ਦੱਸੋ।
ਗਾਣੇ ਤਾਂ ਹੁਣ 302 ਤੋਂ ਉੱਪਰ ਹੈ, ਪਰ ਹਾਂ, ਜਿਹੜਾ ਤੁਸੀਂ ਜ਼ਿਕਰ ਕੀਤਾ, ਕਿਹਨੇ ਖੰਜਰ ਚਲਾਏ, ਮੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਤੈਨੂੰ ਕੀ ਮਿਲਦਾ, ਮੁੰਡਿਓ ਰਾਂਝੇ ਬਣੇ ਹੋਣਾ। ਹਾਂ। ਤੇ ਬਾਈ ਬਾਈ, ਬਹੁਤ ਸਾਰੇ, ਹੁਣ ਮੈਨੂੰ ਆਪ ਨਹੀਂ ਯਾਦ ਹੈਗੇ।
ਨਹੀਂ, ਨਹੀਂ, ਬਹੁਤ।
ਹੁਣ ਤਾਂ ਫਿਲਮਾਂ ਦੀ ਗੱਲ ਕਰੋ, ਹੁਣ ਫਿਲਮਾਂ ਵੱਲ ਹੋ ਗਏ ਆ, ਡਾਕੂਆਂ ਦਾ ਮੁੰਡਾ 3।
ਨਾ, ਉਹ ਤਾਂ ਐਜ਼ ਐਕਟਰ ਆ ਰਿਹਾ ਤੇ ਹੁਣ ਐਜ਼ ਏ ਰਾਈਟਰ ਵੀ ਇਹਦੇ ਵਿੱਚ ਕੋਈ ਗਾਣਾ ਲਿਖਿਆ ਕਿ ਨਹੀਂ?
ਨਹੀਂ, ਰਾਈਟਰ ਤਾਂ ਮੈਂ ਵੈਸੇ ਸੀਗਾ, ਬਟ ਗਾਣੇ, ਮਤਲਬ ਗਾਣੇ ਦਾ ਰਾਈਟਰ ਹੁੰਦਾ ਸੀਗਾ। ਤੇ ਨਹੀਂ, ਇਹਦੇ ਚ ਮਾੜਾ ਐਕਟਰ ਹੀ ਆ।
ਐਜ਼ ਐਕਟਰ ਹੈ। ਨਹੀਂ, ਨਹੀਂ, ਨਹੀਂ।
ਰਾਈਟਰ ਸਾਹਿਬ ਸਾਡੇ ਸਾਹਮਣੇ ਬੈਠੇ ਆ।
ਨਹੀਂ, ਮੈਂ ਡਾਇਰੈਕਟਰ
ਹਾਂ। ਨਹੀਂ, ਨਹੀਂ, ਹੈਪੀ ਭਾਈ, ਮੈਂ ਸੱਚੀ ਗੱਲ ਕਰ ਰਿਹਾ, ਤਸੱਲੀ। ਦੇਖੋ, ਕੰਮ ਤਾਂ ਆਪਾਂ ਕਰਦੇ ਹੀ ਰਹਿੰਦੇ ਹਾਂ, ਰੋਜ਼ ਹੀ ਕਰ ਰਹੇ ਹਾਂ, ਪਰ ਆਪਣੀ ਆਹ ਸ਼ਾਮ ਪੂਰੀ ਦਿਨ, ਇੱਕ ਦਿਨ ਰਾਤ ਬਾਹਲਾ ਵਧੀਆ ਸੀਗਾ, ਬਹੁਤ ਆਨੰਦ ਆਇਆ ਤੁਹਾਡੇ ਨਾਲ ਕੰਮ ਕਰਕੇ, ਬਹੁਤ ਅੱਛਾ ਲੱਗਿਆ ਹੈਪੀ ਵੀਰੇ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ।
ਪਰ ਜਾਗਦਿਆਂ ਦੀ ਲੰਘ ਗਈ ਸੀ, ਮੈਂ ਤਾਂ ਕਿਹਾ ਤੁਸੀਂ ਪਰੇਸ਼ਾਨ ਬਹੁਤ ਹੋ ਜਾਓਗੇ।
ਨਾ, ਮੈਂ ਉਕੜੇ ਰਾਤ ਨੂੰ ਫਿਰ ਟਰੈਵਲ ਕਰਕੇ ਆਇਆ, ਕਿਉਂਕਿ ਮੇਰਾ ਦੂਏ ਦਿਨ ਦਾ ਸ਼ੂਟ ਸੀਗਾ।
ਓਕੇ।
ਮੈਂ ਉਦਾਂ ਹੀ ਟਰੈਵਲ ਕਰਕੇ ਆਇਆ ਰਾਤ ਨੂੰ ਤੇ ਸਵੇਰੇ ਮੈਂ ਆਪਣੇ ਉਰੇ 8 ਵਜੇ ਆ ਕੇ ਮੈਂ
ਕੰਮ ਨੂੰ ਵੇਖ ਕੇ ਤਾਂ ਤੁਹਾਨੂੰ ਚਾਅ ਚੜ੍ਹਨਾ ਚਾਹੀਦਾ।
ਨਹੀਂ, ਚੜ੍ਹਦਾ ਵੀ ਆ। ਔਰ ਮੈਂ ਹਮੇਸ਼ਾ ਦੁਆਵਾਂ ਕਰਦਾ ਹੁੰਦਾ, ਅਰਦਾਸਾਂ ਕਰਦਾ ਹੁੰਦਾ ਕਿ ਸਾਡੇ ਪ੍ਰੋਡਿਊਸਰ, ਸਾਡੇ ਡਾਇਰੈਕਟਰ ਜਿਉਂਦੇ ਰਹਿਣ, ਚੜ੍ਹਦੀ ਕਲਾ ਰਹਿਣ, ਸਾਡੀਆਂ ਪ੍ਰੋਡਕਸ਼ਨਾਂ ਚੱਲਦੀਆਂ ਰਹਿਣ, ਕਿਉਂਕਿ ਸਾਨੂੰ ਤਾਂ ਕੰਮ ਨਾਲ ਹੀ ਭਾਵ ਆ। ਔਰ ਮੈਂ ਹਮੇਸ਼ਾ ਕਹਿੰਦਾ ਵੀ ਹਰ ਇੱਕ ਫਿਲਮ ਕਾਮਯਾਬ ਹੋਵੇ, ਤਰੱਕੀ ਹੋਵੇ ਤੇ ਜਿਹੜੀ ਫਿਲਮ ਸਿਨੇਮੇ ਦੇ ਵਿੱਚ ਪਹੁੰਚੇ ਤਾਂ ਉਹ ਬਹੁਤ ਮਿਹਨਤ ਪਿੱਛੇ ਉਹਦੇ ਲੱਗੀ ਹੁੰਦੀ ਹੈ।
ਬੇਨਤੀ ਸਾਰਿਆਂ ਨੂੰ ਕਿ ਡਾਕੂਆਂ ਦਾ
ਨਹੀਂ, ਨਹੀਂ, ਬਿਲਕੁਲ ਜੀ, ਅਸੀਂ ਬੇਨਤੀ ਮੈਂ ਹਮੇਸ਼ਾ ਕਰੂੰਗਾ ਤੇ ਇਹ ਤੋਂ ਬਿਨਾਂ ਵੀ ਕਰੂੰਗਾ। ਇਹ ਜ਼ਰੂਰੀ ਨਹੀਂ ਕਿ ਤੁਹਾਡੇ ਸਾਹਮਣੇ ਹੀ ਬੈਠਣਾ, ਕਿਉਂਕਿ ਹਰ ਇੱਕ ਦਾ ਪ੍ਰੋਜੈਕਟ ਹੁੰਦਾ, ਭਾਵੇਂ ਉਹ 'ਚ ਛੋਟਾ ਹੋਵੇ ਚਾਹੇ ਵੱਡਾ ਹੋਵੇ।
ਹਾਂ, ਰੁਜ਼ਗਾਰ ਜੁੜਿਆ ਬਹੁਤ।
ਰੋਜ਼ਗਾਰ ਜੁੜਿਆ ਹੋਇਆ ਤੇ ਅਸੀਂ ਉਹਨਾਂ ਰੋਜ਼ਗਾਰ ਲਈ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ
ਹਾਂ, ਸਾਡੇ ਪੰਜਾਬ ਦੇ ਬਹੁਤ ਸਾਰੇ ਜਵਾਕ ਲੱਗੇ ਹੋਏ ਨੇ ਇੱਧਰ, ਹਨਾ, ਬੜੇ ਟੈਲੈਂਟਡ ਬੱਚੇ ਆ ਰਹੇ ਨੇ ਤੇ ਉਹਨਾਂ ਸਭ ਦਾ ਰੁਜ਼ਗਾਰ ਆ, ਉਹਨਾਂ ਦਾ ਫਿਊਚਰ ਆ। ਇਸ ਕਰਕੇ ਪੰਜਾਬੀ ਫਿਲਮਾਂ ਦੇਖਿਆ ਕਰੋ, ਸਿਨੇਮੇ ਜਾ ਕੇ ਦੇਖਿਆ ਕਰੋ ਤੇ ਸਭ ਨੂੰ ਪਿਆਰ, ਆਸ਼ੀਰਵਾਦ, ਸਾਥ ਦਿਆ ਕਰੋ।
ਹੈਪੀ ਵੀਰੇ, ਆਪਾਂ ਨੋਟ ਕੀਤਾ ਹੋਣਾ, ਤੁਸੀਂ ਵੀ ਨੋਟ ਕੀਤਾ ਹੋਣਾ, ਸਾਊਥ ਦੇ ਲੋਕ ਨਾ ਆਪਣੀ ਬੋਲੀ ਨੂੰ, ਆਪਣੇ ਸਿਨੇਮੇ ਨੂੰ ਬਹੁਤ ਪਿਆਰ ਕਰਦੇ ਨੇ ਤੇ ਅਸੀਂ ਪੰਜਾਬੀ ਆਪਣੇ ਹਰ ਚੀਜ਼ ਤੋਂ ਪਿਛੜਦੇ ਜਾ ਰਹੇ ਹਾਂ, ਤਾਂ ਹੀ ਕਲਚਰ ਫਿਲਮਾਂ ਦੀ ਪ੍ਰੋਬਲਮ।
ਉਹਦੀ ਵਜ੍ਹਾ ਇਹ ਹੈ ਨਾ ਜੀ ਵੀ ਜਿਹੜੀ ਹਿੰਦੀ ਤੇ ਪੰਜਾਬੀ ਭਾਸ਼ਾਵਾਂ ਨਾ ਬਿਲਕੁਲ ਨੇੜੇ ਨੇੜੇ ਨੇ। ਉਹ ਸਾਊਂਡ ਇੱਕੋ ਜਿਹੀਆਂ ਕਰਦੀਆਂ ਦੋਨੇ। ਤੇ ਫਿਰ ਬਹੁਤ ਸਾਰੀ ਜਿਹੜੀ ਆਡੀਅੰਸ ਹੈ ਨਾ ਉਹ, ਕਿਉਂਕਿ ਪਹਿਲਾਂ ਬਾਲੀਵੁੱਡ ਬਹੁਤ ਮਿਆਰੀ ਬਣਦਾ ਰਿਹਾ ਜੀ, ਤਾਂ ਉਹਦੇ ਨਾਲ ਦਰਸ਼ਕ ਜੁੜੇ ਹੋਏ ਸੀ ਆਲਰੇਡੀ। ਜੀ। ਤਾਂ ਪਰ ਪੰਜਾਬੀ ਫਿਲਮ ਜਦੋਂ ਵੀ ਕੋਈ ਚੰਗੇ ਲੈਵਲ ਦੀ ਬਣੀ ਤਾਂ ਦਰਸ਼ਕਾਂ ਨੇ ਦੇਖੀ ਆ।
ਦੇਖੀ ਹੈ ਜੀ।
ਇਹ ਵਜ੍ਹਾ ਜਿਹੜੀਆਂ ਸਾਊਥ ਦੀਆਂ ਭਾਸ਼ਾਵਾਂ ਨੇ, ਤਮਿਲ, ਤੇਲਗੂ ਤੁਸੀਂ ਜਿਹੜੀਆਂ ਲੈ ਰਹੇ ਹੋ, ਉਹ ਹਿੰਦੀ ਨਾਲ ਸ਼ਬਦ ਮੈਚ ਨਹੀਂ ਕਰਦੇ, ਉਹ ਸਾਊਂਡ ਇੱਕੋ ਜਿਹੀ ਨਹੀਂ ਕਰਦੀ। ਓਕੇ। ਤਾਂ ਫਿਰ ਲੋਕਾਂ ਨੂੰ ਤਾਂ ਉਹ ਹਿੰਦੀ ਦੇਖਣੀ ਹੀ ਪੈਂਦੀ ਆ। ਤੇ ਆਪਦੀ ਭਾਸ਼ਾ ਦੀ ਹੈ ਜਿਹੜੀ ਉਹਨਾਂ ਨੂੰ ਅਲੱਗ ਲੱਗਦੀ ਆ। ਓਕੇ। ਤਾਂ ਉਹ ਫਿਰ ਤਾਂ ਬਹੁਤੇ ਦਰਸ਼ਕ ਉਹਨਾਂ ਨੂੰ ਮਿਲ ਪਾਉਂਦੇ ਆ। ਓਕੇ। ਇੱਥੇ ਕਿਤੇ ਨਾ ਕਿਤੇ ਹਿੰਦੀ ਤੇ ਭਾਸ਼ਾਵਾਂ ਪੰਜਾਬੀ ਇੱਕੋ ਜਿਹੀਆਂ ਹੋਣ ਕਰਕੇ ਨਾ ਸਾਨੂੰ ਤਾਂ ਮਾਰ ਪੈ ਜਾਂਦੀ।
ਮਤਲਬ ਅਸੀਂ ਉਹ ਹਿੰਦੀ ਨੂੰ ਰੈਫਰ ਪਹਿਲਾਂ ਕਰ ਜਾਂਦੇ
ਹਾਂ। ਹਾਂ, ਸਾਡੇ ਜਿਹੜੀ ਅਰਬਨ ਆਡੀਅੰਸ ਆ, ਪੜ੍ਹੇ ਲਿਖੇ ਲੋਕ ਆ, ਜੀ, ਜੀ, ਤਾਂ ਉਹ ਉਹਨਾਂ ਫਿਲਮਾਂ ਨੂੰ ਕਰਦੇ। ਪਰ ਹੁਣ ਸਾਡੇ ਪੰਜਾਬੀ ਮੇਕਰਸ ਬਹੁਤ ਅੱਛੀਆਂ ਫਿਲਮਾਂ
ਨਹੀਂ, ਬਹੁਤ ਸੋਹਣੀਆਂ ਫਿਲਮਾਂ ਬਣਾ ਰਹੇ ਨੇ, ਬਹੁਤ ਸੋਹਣੀਆਂ।
ਤੁਸੀਂ ਸ਼ੁਰੂ ਹੋ ਜਾਓ ਮਸਤਾਨੇ ਤੋਂ, ਮਸਤਾਨੇ, ਮੌੜ ਔਰ ਹੁਣ ਗੁਰੂ ਨਾਨਕ ਨਾਮ ਜਹਾਜ਼, ਤਾਂ ਬਹੁਤ ਅੱਛਾ, ਬਹੁਤ ਅੱਛਾ ਕੰਮ ਹੋਇਆ।
ਕੋਈ ਝੂਠ ਨਹੀਂ ਹੈਗਾ ਜੀ, ਪੰਜਾਬੀ ਇੰਡਸਟਰੀ ਤਰੱਕੀ ਕਰ ਰਹੀ ਆ, ਪਰ ਉਹ ਤਰੱਕੀ ਤੁਹਾਡੇ ਨਾਲ ਹੀ ਹੋਣੀ ਆ ਜੇ ਅਗਰ ਤੁਸੀਂ ਲੋਕ ਸਾਨੂੰ ਪਿਆਰ ਦੇਂਗੇ, ਸਿਨੇਮੇ ਨੂੰ ਪਿਆਰ ਦੇਂਗੇ। ਦੇਖੋ, ਹਰ ਇੱਕ ਦਾ ਔਰਾ ਹੁੰਦਾ ਇੱਕ ਫਿਲਮ ਦਾ। ਜਿਹੜੀ ਡਾਕੂਆਂ ਦਾ 3 ਆ ਫਿਲਮ, ਇਸ ਤੁਹਾਨੂੰ ਵੀ ਪਤਾ ਵੀ ਇਹ ਐਕਸ਼ਨ ਮੂਵੀ ਮਿਲਣੀ ਆ ਔਰ ਐਕਸ਼ਨ ਵੀ ਐਤਕੀ ਬਾ ਕਮਾਲ ਕੀਤਾ ਗਿਆ।
ਨਹੀਂ, ਐਤਕੀ ਫੈਮਿਲੀ ਐਤਕੀ ਫੈਮਿਲੀ ਵੀ।
ਕੱਟਾਂਗੇ ਨਾ? ਅੱਛਾ, ਫੈਮਿਲੀ ਡਰਾਮਾ ਵੀ ਆ।
ਹੀਰੋਇਨਾਂ ਦੋ ਨੇ।
ਅੱਛਾ ਜੀ।
ਫੈਮਿਲੀ ਡਰਾਮਾ ਬਹੁਤ ਹੈ, ਇਮੋਸ਼ਨ ਨੇ ਜੀ, ਲਵ ਸਟੋਰੀ ਹੈ, ਸਾਰਾ ਕੁਝ ਹੈ।
ਅੱਛਾ ਜੀ।
ਕੰਪਲੀਟ ਫਿਲਮ ਹੈ ਇਸ ਵਾਰ।
Full package.
ਅੱਛਾ, ਫੁੱਲ ਪੈਕੇਜ ਫਿਰ।
Full package.
ਕਿਆ ਬਾਤ ਹੈ। ਲਓ ਜੀ, ਤੁਹਾਨੂੰ devkharoud ਦੀ ਜਿਹੜੀ ਇਸ ਵਾਰ ਵਾਲੀ ਫਿਲਮ ਡਾਕੂ ਮੁੰਡਾ 3, ਹੈਪੀ ਬਾਈ, ਹੈਪੀ ਰੋਡੇ ਨੇ ਜਿਹੜੀ ਡਾਇਰੈਕਟ ਕੀਤੀ ਆ ਬਾਈ, ਜਰੂਰ ਦੇਖਣਾ ਸਿਨੇਮਿਆਂ ਦੇ ਵਿੱਚ। ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਤੇ ਜਰੂਰ। ਰੰਗਦੇ ਵੀਰੇ, ਤੂੰ ਵੀ ਦੋ ਸ਼ਬਦ।
ਪਹਿਲਾਂ ਤਾਂ ਦਰਸ਼ਕ ਜਾਣਦੇ ਇਹਨੂੰ।
ਨਾ ਨਾ, ਰੰਗਦੇਵ ਨੂੰ ਕੌਣ ਨਹੀਂ ਜਾਣਦਾ?
ਮਾਸੀ, ਮਾਸੀ।
ਲੈ ਲੈ ਲੈ, ਰੰਗਦੇਵ ਨੂੰ ਕੌਣ ਨਹੀਂ ਜਾਣਦਾ?
ਇਸ ਵਾਰ ਥੋੜਾ ਜਿਹਾ ਲੋਕੇਸ਼ਨਾਂ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਸ਼ੂਟ ਬਹੁਤ ਅੱਛਾ ਹੋਇਆ, ਦੇਹਰਾਦੂਨ ਸ਼ੂਟ ਕਰਕੇ ਆਏ ਬਾਈ ਹੋਰੀਂ। ਔਰ ਜੰਗਲ ਦਾ ਜਿਹੜਾ ਹੈਗਾ ਸੈਟਅਪ ਬਹੁਤ ਘੈਂਟ ਹੈ। ਔਰ ਡਾਕੂਆਂ ਦਾ ਮੁੰਡਾ 3 ਤੁਹਾਨੂੰ ਪਹਿਲੀਆਂ ਦੋਵਾਂ ਨਾਲੋਂ ਜ਼ਿਆਦਾ ਪਸੰਦ ਆਏਗੀ। ਇਹ ਪਹਿਲੀਆਂ ਦੋਨੇ ਬਹੁਤ ਅੱਛੀਆਂ ਸੀ, ਇਹ ਹੋਰ ਵੀ ਜ਼ਿਆਦਾ ਪਸੰਦ ਆਏਗੀ ਔਰ ਤੁਹਾਨੂੰ ਇਹ ਪਸੰਦ ਆਊਗੀ, ਫਿਰ ਚੌਥੀ ਦੀ ਵੀ ਵੇਟ ਕਰੋਗੇ।
ਆਏ ਹਾਏ।
ਜ਼ਰੂਰ ਦੇਖ ਕੇ ਆਇਓ ਤੁਸੀਂ ਡਾਕੂਆਂ ਦਾ ਮੁੰਡਾ 3।
ਜੇ ਤੁਸੀਂ ਚਾਹੁੰਦੇ ਹੋ ਵੀ ਚੌਥੀ ਵੀ ਬਣੇ ਤਾਂ ਐਤਕੀ ਧੂੜ ਕੱਢ ਦਿਓ 3 ਦੀ, ਵੀ ਲੋਕ ਆਪਣੇ ਆਪ ਇਹਨਾਂ ਦਾ ਦਿਲ ਕਰੇ ਵੀ ਚੌਥੀ ਬਣਾਉਣੀ ਆ, ਬਣਾਉਣੀ ਆ। ਤੇ ਅਗਲੀ ਵਾਰੀ ਸਾਡੇ ਕਰੈਕਟਰ ਹੋਰ ਵੱਡੇ ਹੋਣ, ਹੋਰ ਬਿਲਡ ਹੋਣ, ਤੇ ਤਾਂ ਹੀ ਹੋਣਗੇ ਜੇ ਅਗਰ ਤੁਸੀਂ ਪਿਆਰ ਦੇਂਗੇ ਹੋ। ਮੈਨੂੰ ਪਤਾ ਵੀ ਮੇਰੀ ਕਹੀ ਤੁਸੀਂ ਬਹੁਤ ਮੰਨਦੇ ਹੋ, ਮੈਨੂੰ ਪਿਆਰ ਦਿੰਦੇ ਹੋ, ਤੇ ਮੈਂ ਆਸ ਕਰਦਾ, ਕਾਮਨਾ ਕਰਦਾ ਕਿ ਐਤਕੀ ਸਿਨੇਮੇ ਭਰ ਦਿਓ। Thank you, love you.